ਮੁੱਖ ਮੰਤਰੀ, ਤੁਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਸਾਡੀ ਸ਼ਰਨ ਇਹਨਾਂ ਗੈਂਗਸਟਰਾਂ ਦੇ ਨਾਲ ਹੈ, ਸਿੱਧੂ ਮੂਸੇਵਾਲਾ ਤੇਰੇ ਪਰਿਵਾਰ ਦੇ ਨਾਲ। ਜਦੋਂ ਉਹਦੀ ਕਤਲ ਹੋਇਆ, ਥੋੜੇ ਸਮੇਂ ਬਾਅਦ ਇੱਕ ਸਪੈਸ਼ਲ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਵਾਲੇ ਬੈਠੇ ਨੇ ਸਾਰੇ, ਅਖੇ ਅਸੀਂ ਗੋਲਡੀ ਬਰਾੜ, ਜਿਹੜਾ ਸਭ ਤੋਂ ਵੱਡਾ ਸਾਜ਼ਿਸ਼ ਕਰਤਾ ਹੈ ਇਸ ਕੇਸ ਵਿੱਚ, ਅਸੀਂ ਇੱਕ ਸਾਡੀ ਸਹਿਮਤੀ ਨਾਲ, ਸਾਡੀ ਇਤਲਾਹ ਨਾਲ ਉਹਨੂੰ ਅਮਰੀਕਾ ਦੇ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਕੈਨੇਡਾ ਦੇ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹ ਗੋਲਡੀ ਬਰਾੜ ਦਾ। ਇਸ ਕਰਕੇ ਮੇਰਾ ਇਹ ਮੰਨਣਾ ਵਾ ਕਿ ਸਿੱਧੂ ਮੂਸੇਵਾਲੇ ਨੂੰ ਇਹ ਸਰਕਾਰ, ਜੋ ਕਿ ਉਹ ਕਾਂਗਰਸ ਦੀ ਟਿਕਟ ਤੇ ਮਾਨਸਾ ਤੋਂ ਇਲੈਕਸ਼ਨ ਲੜਿਆ ਸੀਗਾ, ਇਹ ਜਰ ਨਹੀਂ ਸਕੇ। ਔਰ ਉਸਨੇ ਜੋ ਬਾਅਦ ਵਿੱਚ ਗੀਤ ਗਾਇਆ, ਜਿਹਦੇ ਚ ਉਹਨਾਂ ਨੇ ਆ ਜਿਹੜੇ ਫਰਜ਼ੀ ਇਨਕਲਾਬੀ ਨੇ, ਜਿਹੜੇ ਮੁਖੌਟਾ ਪਾਈ ਫਿਰਦੇ ਨੇ ਇਹ ਬੋਕਰ ਵਾਲੇ, ਇਹਨਾਂ ਦੀ ਚੰਗੀ ਤਹਿ ਲਾਈ। ਇਹਨਾਂ ਨੂੰ ਉਸ ਗੱਲ ਦੀ ਚਿੜ ਸੀਗੀ। ਉਹਦੀ ਸਿਕਿਉਰਿਟੀ ਵਿਡਰਾਅ ਕਰਕੇ, ਅਗਲੇ ਦਿਨ ਸਿਕਿਉਰਿਟੀ ਵਿਡਰਾਅ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਪਾਤੀ ਕਿ ਆ ਫਲਾਣੇ ਬੰਦਿਆਂ ਦੀ ਕੀਤੀ ਆ, ਨਾਲ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਡਰਾਅ ਕਰਕੇ ਚੌਵੀ ਘੰਟਿਆਂ 'ਚ ਉਹਨਾਂ ਸ਼ੂਟਰਾਂ ਨੇ ਉਹਨੂੰ ਜਾ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ।